ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। ਦਾ visa ਆਫਿਸ ਤੋਂ ਸਨੇਹਾ ਮੈਮ ਸਾਡੇ ਨਾਲ ਮੌਜੂਦ ਨੇ। ਅੱਜ ਟੌਪਿਕ ਬੜਾ ਮਹੱਤਵਪੂਰਨ ਹੈ। ਟੌਪਿਕ ਹੈ, ਸਪਟੰਬਰ ਇਨਟੇਕ ਦੀਆਂ ਐਡਮਿਸ਼ਨਾਂ ਲਗਭਗ ਬੰਦ ਹੈ, ਹੁਣ ਖੁੱਲ ਗਿਆ ਜਨਵਰੀ ਦੋ ਹਜ਼ਾਰ ਛੱਬੀ। ਜਨਵਰੀ ਦੋ ਹਜ਼ਾਰ ਛੱਬੀ ਦੇ ਲਈ ਸਾਡੇ ਵਿਦਿਆਰਥੀਆਂ ਦੀ ਕਿੰਨੀ ਕਾਸਟ ਆਏਗੀ, ਕਿੰਨਾ ਖਰਚਾ ਆਏਗਾ, ਇਹਦੇ ਉੱਪਰ ਪੂਰੀ ਪੂਰੀ ਕਲੈਰਿਟੀ ਸਾਡੇ ਨਾਲ ਸਨੇਹਾ ਮੈਮ ਸਾਂਝੀ ਕਰਨਗੇ।
ਕੈਨੇਡਾ ਸਟੱਡੀ ਵੀਜ਼ੇ ਦੀ ਗੱਲ ਕਰੀਏ ਤਾਂ ਹੁਣ ਸੈਪਟੈਂਬਰ ਇਨਟੇਕ ਕਲੋਜ਼ ਹੋ ਚੁੱਕਾ ਵਾ। ਹੁਣ ਜਨਵਰੀ ਇਨਟੇਕ ਲਈ ਸਟੂਡੈਂਟਸ ਨੇ ਐਪਲੀਕੇਸ਼ਨਸ ਲਗਾਉਣੀਆਂ ਸਟਾਰਟ ਕਰਤੀਆਂ, ਆਫਰ ਲੈਟਰਸ ਅਪਲਾਈ ਕਰਨੀਆਂ ਸਟਾਰਟ ਕਰਤੀਆਂ। ਸੋ ਜਨਵਰੀ ਦੋ ਹਜ਼ਾਰ ਛੱਬੀ ਇੰਟੇਕ ਦੀ ਕੀ ਕਾਸਟ ਆਏਗੀ, ਅੱਜ ਆਪਾਂ ਸਾਰਾ ਉਸ ਬਾਰੇ ਗੱਲ ਕਰਾਂਗੇ, ਕਿਉਂਕਿ ਸਟੂਡੈਂਟਸ ਕਨਫਿਊਜ਼ਡ ਰਹਿ ਰਹੇ ਆ, ਕਿਉਂਕਿ ਨੋ ਡਾਊਟ ਕੈਨੇਡਾ ਨੇ ਲਗਾਤਾਰ ਰੂਲਸ ਵੀ ਬਹੁਤ ਚੇਂਜ ਕੀਤੇ ਦੋ ਹਜ਼ਾਰ ਚੌਵੀ ਔਨਵਰਡਸ, ਚੇਂਜਸ, ਚੇਂਜਸ, ਚੇਂਜਸ। ਸੋ ਕਾਸਟ ਦੀ ਗੱਲ ਕਰੀਏ ਤਾਂ ਹੁਣ ਕੈਨੇਡਾ ਤੁਹਾਨੂੰ ਫੁੱਲ ਫੀਸ ਆਪਣੀ ਪੇ ਕਰਨੀ ਪਏਗੀ ਔਰ ਫੀਸ ਦੀ ਗੱਲ ਕਰੀਏ ਤਾਂ ਡਿਪੈਂਡ ਕਰਦਾ ਹੈ ਤੁਸੀਂ ਡਿਗਰੀ ਕਰਨ ਜਾ ਰਹੇ ਹੋ ਜਾਂ ਡਿਪਲੋਮਾ ਕਰਨ ਜਾ ਰਹੇ ਹੋ, ਕਿਹੜੇ ਸਟਰੀਮ, ਕਿਹੜਾ ਕੋਰਸ। ਦਸ ਤੋਂ ਪੰਦਰਾਂ ਲੱਖ ਆਪਣੀ ਤੁਸੀਂ ਫੀਸ ਲੈ ਕੇ ਚੱਲੋ ਔਰ ਉਹਦੇ ਵਿੱਚ ਵੀ ਕਈ ਯੂਨੀਵਰਸਿਟੀਜ਼ ਨੋ ਡਾਊਟ ਤੁਹਾਨੂੰ ਛੇ ਮੰਥ ਦੀਆਂ ਦਿੰਦੀਆਂ ਆਪਸ਼ਨ, ਬਟ ਇਸ ਟਾਈਮ ਜੋ ਸਿਨੈਰੀਓ ਹੈ ਤਾਂ ਕੋਸ਼ਿਸ਼ ਕੀ ਫੁੱਲ ਹੀ ਫੀਸ ਪੇ ਕਰੋ। ਔਰ ਉਸ ਤੋਂ ਬਾਅਦ ਅਗਰ ਆਪਾਂ ਗੱਲ ਕਰੀਏ G I C the, G I C ਵੀ ਹੁਣ ਵੀਹ ਹਜ਼ਾਰ ਛੇ ਸੌ ਸਮਥਿੰਗ ਲੱਗਦੀ ਆ, ਉਹ ਵੀ ਤੁਹਾਨੂੰ ਫੁੱਲ ਪੇ ਕਰਨੀ ਪਏਗੀ। ਐਂਡ ਥਰਡ, ਤੁਹਾਡੀ ਨੈਕਸਟ ਈਅਰ ਦੀ ਫੀਸ ਦੇ ਤੁਸੀਂ ਉਹਨੇ ਫੰਡਸ ਸ਼ੋ ਕਰਨੇ ਆ। ਫੰਡਸ ਕਿੱਦਾਂ ਸ਼ੋ ਕਰਨੇ ਆ ਕਿ ਤੁਹਾਡੇ ਚਾਰ ਮੰਥ ਦੀ ਸਟੇਟਮੈਂਟ ਹੋਣੀ ਚਾਹੀਦੀ ਹੈ। So this is the reason ਕਿ ਮੈਂ ਅੱਜ ਆ ਕਾਸਟ ਵਾਲਾ ਜਿਹੜਾ ਸ਼ੋ ਬਣਾ ਰਹੀ ਹਾਂ ਕਿ ਜਿਨ੍ਹਾਂ ਨੇ ਜਨਵਰੀ ਇਨਟੇਕ ਅਪਲਾਈ ਕਰਨਾ, ਉਹਨਾਂ ਕੋਲ ਟਾਈਮ ਹੈਗਾ, ਐਂਡ ਆਫ ਸੈਪਟੈਂਬਰ ਤੱਕ ਆਪਣੀਆਂ ਫਾਈਲਸ ਲਗਾ ਸਕਦੇ ਹੁੰਦੇ, ਅਕਤੂਬਰ ਤੱਕ ਲਗਾ ਸਕਦੇ ਆ। ਬਟ ਹੁਣ ਤੁਸੀਂ ਆਪਣੀਆਂ ਬੈਂਕ ਸਟੇਟਮੈਂਟਸ ਆਪਣੀਆਂ ਜਿਹੜੀਆਂ ਹੈਗੀਆਂ ਉਹ ਮੇਨਟੇਨ ਕਰਨੀਆਂ ਸਟਾਰਟ ਕਰ ਦਿਓ ਐਂਡ ਮੋਰ ਓਵਰ ਆਪਣੀ offer letter ਸਿਕਿਉਰ ਕਰ ਲਓ, ਕਿਉਂਕਿ ਹਾਲੇ ਫਾਈਲ ਚਾਹੇ ਤੁਸੀਂ ਲਾਂਚ ਨਹੀਂ ਕਰਨੀ ਆ, ਕਿਉਂਕਿ ਡੇ ਬਾਈ ਡੇ ਚੋਇਸਸ ਘਟ ਜਾਂਦੀਆਂ ਵਾ, ਕੋਰਸਿਸ ਇਨ ਆਊਟ ਵਾਲਾ, ਅਗਰ ਤੁਸੀਂ ਡਿਪਲੋਮਾ ਲੈਣਾ ਹੈ, ਬਹੁਤ ਚੀਜ਼ਾਂ ਹੈਗੀਆਂ। ਜਦੋਂ ਆਪਾਂ ਪੀਕ ਤੇ ਆ ਕੇ ਅਪਲਾਈ ਕਰਦੇ ਆ, ਫਿਰ ਕੋਈ ਇੰਸਟੈਂਟਲੀ ਰੂਲ ਚੇਂਜ ਹੋ ਜਾਂਦਾ ਤਾਂ ਸਾਡੇ ਕੋਲ ਬੀ ਪਲਾਨ ਨਹੀਂ ਹੁੰਦਾ। ਸੋ ਲਗਾਤਾਰ ਹਰ ਕੰਟਰੀ ਆਪਣੇ ਰੂਲਸ ਚੇਂਜ ਕਰ ਰਹੀ ਆ। ਕੈਨੇਡਾ ਤੋਂ ਤਾਂ ਇਹ ਉਮੀਦ ਸੀ ਕਿ ਇਲੈਕਸ਼ਨਸ ਤੋਂ ਬਾਅਦ ਕੋਈ ਚੇਂਜਸ ਨਹੀਂ ਆਉਗੇ, ਸਟਿਲ ਚੇਂਜਸ ਆ ਰਿਹਾ। ਸੋ ਬੀ ਅਵੇਅਰ, ਟਾਈਮ ਦੀ ਵੈਲਿਊ ਕਰੋ। ਅਗਰ ਤੁਸੀਂ ਜਨਵਰੀ ਇਨਟੇਕ ਨੂੰ ਅਪਲਾਈ ਕਰਨਾ ਚਾਹੁੰਦੇ ਹੋ, ਫ੍ਰੀ ਆਫ ਕਾਸਟ ਆਪਣੀ ਅਸੈਸਮੈਂਟ ਕਰਵਾ ਸਕਦੇ ਹੋ।
ਸੋ ਬਹੁਤ ਬਹੁਤ ਧੰਨਵਾਦ ਜੀ। ਸਾਡੇ ਨਾਲ ਐਕਸਪਰਟ ਮੌਜੂਦ ਸੀ। ਸਕਰੀਨ ਦੇ ਉੱਪਰ ਨੰਬਰ ਆ ਰਿਹਾ ਹੈ, ਇਸ ਵੀਡੀਓ ਤੇ ਦਿੱਤੇ ਗਏ ਨੰਬਰ ਤੇ ਤੁਸੀਂ ਟੈਲੀਫੋਨ ਕਰ ਸਕਦੇ ਹੋ। ਤੁਸੀਂ ਪੂਰੀ ਜਾਣਕਾਰੀ ਹਾਸਲ ਕਰੋ। ਕੋਈ ਕਨਫਿਊਜ਼ਨ ਹੈ, ਉਹਦੇ ਬਾਰੇ ਸਵਾਲ ਪੁੱਛੋ। ਜਦੋਂ ਤੁਹਾਡੀ ਹਰ ਕਨਫਿਊਜ਼ਨ ਦੂਰ ਹੋਵੇ, ਪੂਰੀ ਕਲੈਰਿਟੀ ਹੋਵੇ ਤੇ ਤੁਸੀਂ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। ਤੁਸੀਂ ਕਿਸੇ ਵੀ ਨੇੜੇ ਦੇ ਦਫ਼ਤਰ 'ਚ ਜਾ ਸਕਦੇ ਹੋ, ਤੁਸੀਂ ਆਨਲਾਈਨ ਵੀ ਆਪਣੇ ਸਵਾਲ ਪੁੱਛ ਸਕਦੇ ਹੋ। Thank you so much.